ਦੁਨੀਆ ਭਰ ਦੇ ਕਾਲੇ ਚਿੱਟੇ ਚੋਰ ਲੁਟੇਰੇ ਸੋਚੀਂ ਪੈ ਗਏ, ਕੀ ਹੋਵੇਗਾ ਰਾਤ ਜੇ ਮੁੱਕ ਗਈ, ਜੇ ਧਰਤੀ ਦੇ ਕਾਮਿਆਂ ਅੱਗੇ ਗਰਦਨ ਝੁਕ ਗਈ। ਰਾਤ ਨੂੰ ਰੋਕੋ, ਰੌਸ਼ਨੀਆਂ ਦੇ ਹੜ੍ਹ ਦੇ ਅੱਗੇ ਉੱਚੀਆਂ ਉੱਚੀਆਂ ਕੰਧਾਂ ਚੱਕੋ, ਰਾਤ ਨੂੰ ਰੋਕੋ। ਹੜ੍ਹ ਦੀ ਗੂੰਜ ਤੇ ਘੂਕਰ ਸੁਣ ਕੇ ਤਾਜਾਂ ਤੇ ਤਖਤਾਂ ਦੀ ਦੁਨੀਆ ਕੰਬ ਉੱਠੀ ਏ, ਇੱਕ ਮੁੱਠੀ ਏ। ਜਦੋਂ ਇਹਨਾਂ ਦੀ ਲੁੱਟ ਖਸੁੱਟ ਨੂੰ ਖਤਰਾ ਪੈਂਦਾ, ਰੱਬ ਰਸੂਲ ਨੂੰ ਖਤਰੇ ਦੇ ਵਿੱਚ ਪਾ ਦਿੰਦੇ ਨੇ। ਰੱਬ ਰਸੂਲ ਦੇ ਹੁਕਮ ਦੇ ਨਾਲ ਏ ਰਹਿਣ ਨਹੀਂ ਲੱਗੇ ਖੂਨੀ ਕਾਤਲ ਚੋਰ ਲੁਟੇਰੇ ਕਾਲੇ ਬੱਗੇ। ਜ਼ਾਲਮ ਭਾਵੇਂ ਲੱਖ ਇਕੱਠੇ ਹੋ ਹੋ ਬਹਿਣ, ਨਹੀਂ ਹੁਣ ਰਹਿਣੀ ਰਾਤ ਕੁਲਹਿਣੀ। ਜ਼ਾਲਿਮ ਭਾਵੇਂ ਲੱਖ ਇਕੱਠੇ ਹੋ ਹੋ ਬਹਿਣ, ਨਹੀਂ ਹੁਣ ਰਹਿਣੀ ਰਾਤ ਕੁਲਹਿਣੀ, ਨਹੀਂ ਹੁਣ ਰਹਿਣੀ ਰਾਤ।